ਜ਼ਰੂਰੀ ਨਹੀਂ, ਕਈ ਵਾਰੀ ਆਪਾਂ ਆਪਣੇ ਪਰਿਵਾਰਾਂ 'ਚ ਵੇਖਦੇ ਹੁੰਦੇ ਨਾ, ਭਾਵੇਂ ਸਾਡੀਆਂ ਮਾਵਾਂ ਘੱਟ ਪੜ੍ਹੀਆਂ ਸੀ, ਪਰ ਉਹਨਾਂ ਨੂੰ ਘਰ ਬੜੇ ਵਧੀਆ ਚਲਾਉਣੇ ਆਉਂਦੇ ਸੀ। ਅੱਜ ਸਾਡੇ ਕੋਲ ਡਿਗਰੀਆਂ ਬਹੁਤ ਨੇ, ਪਰ ਕਈ ਵਾਰੀ ਮੈਂ ਤੇ ਉਦਾਹਰਨਾਂ ਦਿੰਦਾ ਹੁੰਨਾ ਵੀ ਪੁਰਾਣੀਆਂ ਮਾਵਾਂ ਸਾਡੀਆਂ ਘੱਟ ਪੜ੍ਹੀਆਂ ਸੀ, ਦੋ ਦੋ ਤਿੰਨ ਤਿੰਨ ਦਰਾਣੀਆਂ ਜਠਾਣੀਆਂ ਵਿੱਚੋਂ ਵੀ ਸੂਈ ਨਹੀਂ ਸੀ ਲੰਘਦੀ। ਅੱਜ ਐਜੂਕੇਸ਼ਨ ਆ ਗਈ ਹੈ ਤੇ ਇੱਕ ਨੂੰਹ ਪੁੱਤ ਦੇ ਨਾਲ ਵੀ ਇੱਕ ਮਕਾਨ ਦੀ ਛੱਤ ਥੱਲੇ ਰਹਿਣਾ ਥੋੜ੍ਹਾ ਜਿਹਾ, ਉੱਚੀ ਬੋਲੋ ਜੀ, ਔਖਾ ਹੋ ਗਿਆ। ਅਸੀਂ ਅੱਗੇ ਕੀ ਆਹਨੇ ਭਲਾ, ਅਸੀਂ ਜ਼ਿਆਦਾ ਪੜ੍ਹ, ਤੇ ਮਾਂ ਪਿੱਛੇ ਬੈਠੀ ਆਂਹਦੀ, "ਤੁਹਾਡੀ ਕਾਹਦੀ ਪੜ੍ਹਾਈ ਆ? ਤੁਹਾਡਾ ਇੱਕ ਨੂੰਹ ਨਾਲ ਹੀ ਰੋਜ਼ ਪੰਗਾ ਪਿਆ ਰਹਿੰਦਾ ਸੀ, ਪੰਜ ਪੰਜ ਛੇ ਛੇ ਦਰਾਣੀਆਂ ਜਠਾਣੀਆਂ ਵੀ ਇੱਕ ਘਰ 'ਚ ਰਹਿ ਲੈਂਦੀਆਂ ਸੀ।" ਫਿਰ ਐਜੂਕੇਸ਼ਨ ਉਹ ਜਿਹੜੀ ਤੁਹਾਡੇ ਕੰਮ ਆਵੇ। ਜਿਸ ਘਰ 'ਚ ਨਸ਼ਾ ਨਹੀਂ ਨਾ ਹੈਗਾ ਕੋਈ, ਭਾਵੇਂ ਸਵੇਰੇ ਕਮਾ ਕੇ ਬੰਦਾ ਸ਼ਾਮਾਂ ਨੂੰ ਖਾ ਲਵੇ, ਸਮਝ ਲਓ ਪਰਿਵਾਰ ਅਮੀਰ ਹੈ। ਤੇ ਜਿਨ੍ਹਾਂ ਘਰਾਂ 'ਚ ਬੁਰਾਈਆਂ, ਨਸ਼ੇ ਨੇ, ਉੱਥੇ ਤੇ ਖੂਹ ਭਰੇ ਵੀ ਸਾਧ ਸੰਗਤ ਜੀ ਖਾਲੀ ਹੋ ਜਾਂਦੇ। ਉੱਥੇ ਤੇ ਜ਼ਮੀਨਾਂ ਜਾਇਦਾਦਾਂ ਵਿਕ ਜਾਂਦੀਆਂ ਨੇ। ਉੱਥੇ ਤੇ ਜਿਹੜਾ ਪਹਿਲਾਂ ਸਰਮਾਇਆ ਇਕੱਠਾ ਹੋਇਆ ਨਾ, ਉਹ ਵੀ ਵਿਕ ਜਾਂਦਾ। ਕੀਰਤਨ ਪਾਠ ਕੋਈ ਸੁਣੇ ਨਾ ਸੁਣੇ, ਰਾਸ਼ੀਆਂ ਦੇ ਫਲ ਸਪੈਸ਼ਲ ਸੁਣਦੇ ਆ। ਉਹ ਵੀ ਫਿਰ ਐਡੇ ਘਰੋੜ ਘਰੋੜ ਕੇ ਸ਼ਬਦ ਬੋਲਦੇ ਵੀ ਕੁੰਭ ਰਾਸ਼ੀ ਵਾਲਾ, ਮੇਘ ਰਾਸ਼ੀ ਵਾਲਾ ਆਜ ਮਿੱਤਰੋਂ ਸੇ ਦੂਰੀ ਬਣਾ ਕੇ ਰੱਖੇ। ਉਹ ਇਦਾਂ ਬੋਲਦੇ ਘਰੋੜ ਘਰੋੜ ਕੇ ਵੀ ਕੁੰਭ ਰਾਸ਼ੀ ਵਾਲਾ ਅੱਜ ਮਿੱਤਰੋਂ ਸੇ ਦੂਰੀ ਬਣਾ ਕੇ ਰੱਖੇ। ਤੇ ਕੁੰਭ ਰਾਸ਼ੀ ਵਾਲੇ ਨੇ ਐਤਵਾਰ ਦਾ ਪਲਾਨ ਬਣਾਇਆ ਹੁੰਦਾ ਵੀ ਸਵੇਰੇ ਆਪਾਂ ਨੈਨੀਤਾਲ ਘੁੰਮਣ ਜਾਣਾ। ਹਾਂਜੀ, ਦੋਸਤਾਂ ਨੂੰ ਕਿਹਾ ਹੁੰਦਾ ਵੀ ਸਵੇਰੇ 8 ਵਜੇ ਘਰੋਂ ਚੱਕ ਲਿਓ। ਘਰ ਵਾਲੀ ਨੇ ਕਮੀਜ਼ ਪ੍ਰੈਸ ਕੀਤੀ, ਕੱਪੜੇ ਕੁਪੜੇ ਪ੍ਰੈਸ ਕਰਕੇ ਗਲ ਪਾ ਲਏ, ਉਧਰੋਂ ਟੀਵੀ ਲਾ ਬੈਠਾ, ਉਹਦੇ ਚ ਆਇਆ ਵੀ ਕੁੰਭ ਰਾਸ਼ੀ ਵਾਲਾ ਆਪਣੇ ਮਿੱਤਰੋਂ ਸੇ ਦੂਰੀ ਬਣਾ ਕੇ ਰੱਖੇ। ਦੂਜੀ ਨਿਊਜ਼ ਹੋਰ ਆ ਗਈ ਵੀ ਐਸ ਕਲਰ ਦੇ ਕੱਪੜੇ ਨਾ ਪਾਵੇ। ਕਮੀਜ਼ ਉਹ ਪ੍ਰੈਸ ਕਰਾਈ ਸੀ ਸੁੱਖ ਨਾਲ, ਪੱਗ ਵੀ ਉਹ ਬੱਧੀ ਸੀ। ਹਾਂਜੀ, ਇੱਕ ਸਟੂਡੀਓ 'ਚ ਬੈਠਾ ਜੋਤਸ਼ੀ ਉਹਦੇ ਕੱਪੜੇ ਚੇਂਜ ਕਰਾ ਗਿਆ, ਟੀ-ਸ਼ਰਟ ਹੋਰ ਪਾ ਲਈ, ਪੱਗ ਵੀ ਢਾਹ ਕੇ ਹੋਰ ਬੰਨ੍ਹ ਲਈ। ਘਰ ਵਾਲੀ ਕਹਿੰਦੀ, "ਪੱਗ ਸੋਹਣੀ ਬੱਝੀ ਸੀ, ਕਮੀਜ਼ ਵੀ ਵਧੀਆ ਪਾਈ ਸੀ, ਕੀ ਗੱਲ ਹੈ?" ਹੁਣ ਉਹ ਕੀ ਦੱਸੇ ਘਰ ਵਾਲੀ। ਜਿਗਰਾ ਹੁੰਦਾ ਹੈ, 25-30 ਸਾਲ ਧੀ ਨੂੰ ਪਾਲ ਕੇ, ਜਵਾਨ ਕਰਕੇ, ਉਹਨਾਂ ਦੀਆਂ ਸਕੂਲ ਦੀਆਂ ਫੀਸਾਂ ਦੇ ਕੇ, ਉਹਨਾਂ ਜਦੋਂ ਮਾਵਾਂ ਉਹਨਾਂ ਦੀਆਂ ਵਰਦੀਆਂ ਪ੍ਰੈਸ ਕਰਦੀਆਂ, ਉਹਨਾਂ ਦਾ ਟਿਫਨ ਤਿਆਰ ਕਰਦੀਆਂ, ਕਰਜ਼ਦਾਰ ਤਾਂ ਲੜਕੇ ਵਾਲੇ ਪਰਿਵਾਰ ਨੂੰ ਲੜਕੀ ਪਰਿਵਾਰ ਦਾ ਹੋਣਾ ਚਾਹੀਦਾ ਵੀ ਜਿਨ੍ਹਾਂ ਨੇ ਇੱਕ ਡਾਕਟਰ ਬਣਾ ਕੇ, ਇੱਕ ਟੀਚਰ ਬਣਾ ਕੇ ਧੀ ਤੁਹਾਨੂੰ ਦੇ ਦਿੱਤੀ। ਫੇਰ ਲਾਲਚੀ ਪਰਿਵਾਰ ਵੇਖੀ ਜਾਂਦਾ ਜੀ, ਹੁਣ ਕੜਾ ਨਹੀਂ ਪਾਇਆ ਸਾਨੂੰ, ਸਾਨੂੰ ਮੁੰਦਰੀ ਨਹੀਂ ਦਿੱਤੀ, ਸਾਨੂੰ ਗੱਡੀ ਨਹੀਂ ਦਿੱਤੀ ਜਿਹੜੀ ਅਸੀਂ ਮੰਗੀ ਸੀ। ਦੱਸੋ, ਸਬਰ ਵਾਲਾ ਬੰਦਾ ਪਹਿਲੀ ਗੱਲ ਤੇ ਦੁਖੀ ਹੁੰਦਾ ਹੀ ਨਹੀਂ। ਦੁਖੀ ਹੁੰਦਾ ਲਾਲਚ ਵਾਲਾ ਬੰਦਾ। ਲਾਲਚੀ ਬੰਦਾ ਦੁਖੀ ਹੁੰਦਾ, ਸਬਰ ਵਾਲੇ ਕਿੱਥੋਂ ਦੁਖੀ ਹੋਣਾ ਜੀ? ਸਬਰ ਵਾਲਾ ਬੰਦਾ ਕਿੱਥੋਂ ਦੁਖੀ ਹੋਏਗਾ? ਉਹਨੂੰ ਦੁਖੀ ਕੌਣ ਕਰ ਲੂ ਭਲਾ? ਉਹ ਤੇ ਪਹਿਲੇ ਸੋਚ ਕੇ ਬੈਠਾ, ਬਸ ਠੀਕ ਹੈ। ਲਾਲਚੀ ਬੰਦਾ ਦੁਖੀ ਹੁੰਦਾ। ਕਿਵੇਂ ਭਲਾ? ਪੁੱਤਰ ਦਾ ਵਿਆਹ ਜਾਵੇ ਲੈ ਕੇ, ਅੱਗਿਓਂ ਅਗਲੇ ਉਹੋ ਜਿਹੀ ਮੁੰਦਰੀ, ਉਹੋ ਜਿਹੀ ਛਾਪ, ਉਹੋ ਜਿਹੀ ਚੂੜੀ ਜਾਂ ਉਹੋ ਜਿਹਾ ਮਨਪਸੰਦ ਦਾਜ ਨਾ ਦੇਣ। ਕਿਉਂ ਜੀ? ਲੜਕੇ ਵਾਲੇ ਸ਼ਾਮਾਂ ਨੂੰ ਖੁਸ਼ ਹੀ ਆਉਂਦੇ ਘਰ ਭਲਾ? ਬੋਲ ਕੇ ਦੱਸਿਓ ਜੀ। ਪੁੱਤਰ ਦਾ ਆਨੰਦ ਕਾਰਜ ਕਰਕੇ ਵੀ ਚਿਹਰੇ ਉਤਰੇ ਪਏ ਨਾ, ਤੇ ਜੇ ਘਰੋਂ ਇਹ ਸੋਚ ਕੇ ਗਿਆ ਹੋਵੇ, ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਧੀ ਲੈਣ ਚੱਲਿਆ, ਤੇ ਖਿੜਿਆ ਆਊ ਨਾ ਸਾਰਾ ਪਰਿਵਾਰ ਸ਼ਾਮਾਂ ਨੂੰ ਲੈਂਦਾ। ਕਈ ਤੇ ਜਾ ਕੇ ਬੜੇ ਖੁਸ਼ ਹੁੰਦੇ ਘਰ ਵੇਖ ਕੇ ਵੀ ਸ਼ੁਕਰ ਹੈ ਭਰਾ ਨੇ ਘਰ ਬਣਾਈ, ਨਵੀਂ ਕੋਠੀ ਪਾਈ ਆ। ਤੇ ਕਈ ਉੱਥੇ ਕਹਿਣਗੇ, ਘਰ ਬੜਾ ਕਮਾਲ ਦਾ ਬਣਾਇਆ, ਸਹੀ ਕਮਾਈ ਨਾਲ ਨਹੀਂ ਬਣਿਆ ਜਾਪਦਾ। ਉਹਨੇ ਸ਼ੁਕਰਾਨਾ ਕਰਾਇਆ ਤੇ ਨੁਕਸ ਕੱਢਣ ਡਿਆ ਉਹਦੇ ਘਰ 'ਚ। ਪੰਜਾਬ, ਇੰਡੀਆ ਵੀ, ਪੰਜਾਬ 'ਚ ਵੀ ਕਈ ਕੋਠੀ ਪਾਉਂਦੇ ਆ ਤੇ ਪਾਠ ਕਰਾਉਂਦੇ, ਰਿਸ਼ਤੇਦਾਰਾਂ ਨੂੰ ਸੱਦਦੇ ਆ, ਤੇ ਕਈ ਰਿਸ਼ਤੇਦਾਰ ਆਉਂਦੇ ਆ, ਇਹੋ ਜਿਹੀ ਸੜੀ ਗੱਲ ਕਰਨਗੇ ਵੀ ਜੀ ਕਰਦਾ ਨਾ ਗਾੜੀਓਂ ਗੁਲਾਬ ਜਾਮਨਾਂ ਦੀ ਪਲੇਟ ਚੱਕ ਹੀ ਲਈਏ। ਸਾਰਿਆਂ ਨੂੰ ਤੁਹਾਡੇ ਚੀਜ਼ਾਂ ਵੇਖ ਕੇ ਖੁਸ਼ੀ ਥੋੜ੍ਹਾ ਹੁੰਦੀ ਹੈ। ਕਿਉਂ ਸਾਧ ਸੰਗਤ ਜੀ, ਬੋਲ ਕੇ ਦੱਸਿਓ ਭਲਾ। ਹੁਣ ਤੁਸੀਂ ਕਹੋਗੇ, ਨਹੀਂ ਜੀ ਨਹੀਂ, ਏਦਾਂ ਹੁੰਦਾ ਨਹੀਂ, ਤੇ ਆਪਾਂ ਨਜ਼ਰ ਵੱਟੂ ਕਾਹਦੇ ਲਈ ਟੰਗੇ ਭਲਾ? ਜਿੱਥੇ ਔਲਾਦ ਨਾ ਹੋਵੇ, ਉੱਥੇ ਤਾਅਨੇ ਮਿਹਣੇ ਸਹਿਣੇ ਪੈਂਦੇ ਨੇ। ਪਰਿਵਾਰ ਦੇ ਪਤੀ ਕਈ ਗੱਲਾਂ ਕਹਿ ਦਿੰਦਾ, ਸੱਸਾਂ ਹੀ ਕਹਿ ਦਿੰਦੀਆਂ ਨੇ, ਦਰਾਣੀਆਂ ਜਠਾਣੀਆਂ ਨਨਾਣਾਂ ਕਈ ਸ਼ਬਦ ਬੋਲ ਦਿੰਦੀਆਂ ਨੇ, ਕੜਵੇ ਤੋਂ ਕੜਵਾ। ਪਰ ਮੈਂ ਨਹੀਂ ਪੜ੍ਹਿਆ ਹਿਸਟਰੀ ਚੋਂ, ਤੁਸੀਂ ਪੜ੍ਹਿਆ ਹੋਵੇ ਤੇ ਮੈਨੂੰ ਦੱਸ ਦਿਓ, ਕਿਤੇ ਭਾਈਆ ਜੈ ਰਾਮ ਨੇ ਇੱਕ ਵੀ ਕੌੜਾ ਸ਼ਬਦ ਕਦੀ ਬੇਬੇ ਨਾਨਕੀ ਨੂੰ ਬੋਲਿਆ ਹੋਵੇ? ਇੱਕ ਵੀ। ਭਾਈਆ ਜੈ ਰਾਮ ਦੇ ਪਰਿਵਾਰ ਨੇ ਇੱਕ ਮਾੜਾ ਸ਼ਬਦ ਬੋਲਿਆ ਹੋਵੇ ਕਿ ਤੇਰੇ ਘਰ ਤੇ, ਤੂੰ ਤੇ ਸਾਡੀ ਪੀੜ੍ਹੀ ਨਹੀਂ ਚਲਾ ਸਕਦੀ। ਜੇ ਸਾਡੀਆਂ ਧੀਆਂ ਨੇ ਬੇਬੇ ਨਾਨਕੀ ਦਾ ਜੀਵਨ ਪੜ੍ਹਿਆ ਹੁੰਦਾ ਤੇ ਅੱਜ ਜਿਹੜੀ ਸਮਾਜ ਵਿੱਚ ਦੁਰਗਤੀ ਹੋ ਰਹੀ ਹੈ ਨਾ, ਜਿਹਨੂੰ ਵਿਆਹੁਣ ਗਏ, ਉਹਨੂੰ ਉਹਨਾਂ ਆਖਿਆ ਵੀ ਤੇਰੀ ਸੱਸ ਵੀ ਸਵੇਰੇ ਉੱਠ ਕੇ ਪਾਠ ਕਰਦੀ ਹੈ, ਤੇਰੀ ਦਾਦੀ ਵੀ ਪਾਠ ਕਰਦੀ ਹੈ, ਬਹੁਤ ਪੁੱਤ ਤੂੰ ਵੀ ਪਾਠ ਕਰੀਂ। ਜਦੋਂ ਉਹ ਵਿਆਹੀ ਆਈ, ਉਧਰੋਂ ਲਾਵਾਂ ਤੋਂ ਆਣ ਕੇ ਉਹਨੂੰ ਪੈਲਸ ਵਿੱਚ ਬਿਠਾ ਲਿਆ। ਉਹਨੇ ਵੇਖਿਆ ਮੇਰੀ ਸੱਸ ਵੀ ਠੁਮਕੇ ਮਾਰਨ ਡਈ ਹੈ ਪੈਲਸ ਵਿੱਚ, ਮੇਰੀ ਦਾਦੀ ਵੀ ਨੱਚ ਰਹੀ ਹੈ। ਇਹ ਆਂਹਦੇ ਸੀ ਇਹ ਪਰਿਵਾਰ ਬੜਾ ਗੁਰਮੁਖ ਹੈ। ਅੱਛਾ, ਪਾਠ ਕਰਨ ਲੱਗਿਆਂ, ਗੁਰਦੁਆਰੇ ਆਉਣ ਲੱਗਿਆਂ ਸਾਡੀਆਂ ਲੱਤਾਂ ਦੁਖਦੀਆਂ ਜੀ। ਕਿਉਂ ਜੀ? ਬੋਲੋ ਜੀ। ਏਦਾਂ ਕਹਿੰਦੇ, ਲੱਤ ਸੌਂਦੀ, ਮੇਰੇ ਕੋਲ ਨਹੀਂ ਬੈਠਾ ਜਾਣਾ। ਕਿਉਂ ਜੀ? ਆ ਦੇ ਦੇ ਗੇੜਾ ਵੇਣ ਲੱਗਿਆਂ ਤੁਹਾਡੇ ਜਿਹੜੇ ਗੰਦੇ ਗਾਣੇ, ਉਦਾਂ ਸਾਡੀ ਕੋਈ ਧੀ ਭੈਣ ਨੂੰ ਗਾਲ ਕੱਢੇ, ਅਸੀਂ ਕਤਲ ਕਰਨ ਤੱਕ ਜਾਂਦੇ। ਗਾਣਿਆਂ ਰਾਹੀਂ ਸਾਰਾ ਕੁਝ ਘਰ ਆ ਗਿਆ ਸਾਡੇ। ਲੱਚਰਤਾ ਫੈਲਾ ਦਿੱਤੀ ਹੈ। ਪੰਜ ਪੰਜ ਜੀ ਘਰ 'ਚ ਬੈਠੇ, ਚੁੱਪ, ਆਵਾਜ਼ ਨਹੀਂ ਆ ਰਹੀ। ਕੀ ਹੋਇਆ? ਹੈੱਡਫੋਨ ਲਾਏ, ਆਪੋ ਆਪਣਾ ਲੱਗੇ ਹੋਏ ਆ। ਪੁਰਾਣਾ ਸਮਾਂ ਹੁੰਦਾ ਸੀ, ਦੁੱਖ ਸੁੱਖ ਪੁੱਛਣਾ, ਹੋਰ ਪਾਪਾ ਕੀ ਹਾਲ ਹੈ, ਬਾਪੂ ਕਿੱਦਾਂ, ਬੇਬੇ ਠੀਕ ਹੈ? ਅੱਧਾ ਦੁੱਖ ਤਾਂ ਬੰਦੇ ਦਾ ਪੁੱਛਣ ਤੇ ਦੱਸਣ ਨਾਲ ਹੀ ਘਟ ਜਾਂਦਾ ਹੈ। ਉਹ ਚੀਜ਼ਾਂ ਸਾਡੇ ਵਿੱਚੋਂ ਮੁੱਕ ਗਈਆਂ। ਤੋ ਫੇਰ ਚੇਤਾ ਰੱਖਿਓ, ਗੁਰੂ ਨੇ ਬੜਾ ਸੌਖਾ ਤੇ ਸਪਸ਼ਟ ਰਾਹ ਦਿੱਤਾ ਸੀ ਜ਼ਿੰਦਗੀ ਜਿਊਣ ਦਾ ਕਿ ਆਹ ਰਾਹ ਹੈ ਤੇਰਾ, ਆਹ ਰਸਤਾ ਹੈ, ਇਹਨੂੰ ਆਪਣੀ ਜ਼ਿੰਦਗੀ 'ਚ ਅਪਣਾ ਲਾ, ਤੇਰੀ ਜ਼ਿੰਦਗੀ ਖੂਬਸੂਰਤ ਬਣ ਜਾਏਗੀ। ਸੱਜਣ ਕੌਣ ਹੈ? ਜਿਹਦੇ ਨਾਲ ਸਦਾ ਬਣੀ ਰਵੇ। ਤੇ ਉਹ ਸੱਜਣ ਕਿਹੜਾ ਹੁੰਦਾ ਜਿਹਦੇ ਨਾਲ ਸਦਾ ਬਣੀ ਰਵੇ? ਕਿੰਨੇ ਕੁ ਸੱਜਣ ਹੈ ਜਿਨ੍ਹਾਂ ਨਾਲ ਸਦਾ ਬਣੀ ਰਹਿੰਦੀ ਆਪਣੀ ਭਲਾ ਜੀ? ਜਦੋਂ ਤੱਕ ਤੁਸੀਂ ਉਹਦੇ ਮੁਤਾਬਕ ਚੱਲੇ, ਸਮਝ ਆ ਗਈ ਹੁਣ? ਉਦੋਂ ਤੱਕ ਆਪਾਂ ਸਹੀ ਆਂ। ਤੇ ਜਿੱਦਣ ਕਿਤੇ ਆਪਾਂ ਉਹਦੇ ਮੁਤਾਬਕ ਨਾ ਚੱਲੇ, ਉਹਨੇ ਕਹਿਣਾ, "ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸਰਬੰਧ।" ਮਨ ਦੇ ਪਿੱਛੇ ਤੁਰਨ ਵਾਲੇ ਦੀ ਦੋਸਤੀ ਵੀ ਇਦਾਂ ਦੀ ਹੁੰਦੀ ਆ। ਜਿੱਚਰ ਪਹਿਨਣ ਖਾਵਣੇ ਤਿੱਚਰ ਰੱਖਣ ਗੰਢ। ਜਦੋਂ ਤੱਕ ਪਹਿਨਣ ਖਾਣ ਲਈ ਦੇਈ ਜਾਓਗੇ ਗੰਢ ਹੈ। ਜਿਤ ਦਿਨ ਕਿਛੂ ਨਾ ਹੋਵਈ, ਤਿਤ ਦਿਨ ਬੋਲਣ ਗੰਦ। ਜਿੱਦਣ ਪਤਾ ਲੱਗ ਗਿਆ ਜੇਬ ਚੋਂ ਪੈਸੇ ਮੁੱਕ ਗਏ ਆ, ਸਭ ਤੋਂ ਵੱਧ ਗੰਦ ਵੀ ਉਹਨੇ ਬੋਲਣਾ, ਉਸੇ ਮਿੱਤਰ ਨੇ ਜਿਹਦੇ ਨਾਲ ਬਹਿ ਕੇ ਖਾਧਾ ਤੁਸੀਂ, ਕਿਉਂਕਿ ਉਹਦੇ ਬਾਰੇ ਤੁਹਾਨੂੰ, ਉਹਨੂੰ ਤੁਹਾਡੇ ਬਾਰੇ ਪਤਾ।
ਸਹੁਰੇ ਨੂੰ ਪਾਣੀ ਪੁੱਛਣਾ, ਨਾ ਸੱਸ ਨੂੰ ਪਾਣੀ ਪੁੱਛਣਾ ਤੇ ਪਖੰਡੀਆਂ ਉੱਤੇ ਫੁੱਲਾਂ ਦੀ ਵਰਖਾ ਕਰਨੀ ਆ। ਘਰ ਸਾਂਭੋ, ਆਪਣੇ ਘਰਾਂ 'ਚ ਬਜ਼ੁਰਗਾਂ ਦੀ ਰਿਸਪੈਕਟ ਕਰੋ। ਘਰ 'ਚ ਜਦੋਂ ਕੋਈ ਟਰੈਕਟਰ, ਗੱਡੀ, ਕਾਰ ਲੈ ਕੇ ਆਉਂਦੇ, ਸਭ ਤੋਂ ਪਹਿਲਾਂ ਮਾਂ ਦੇ ਚਰਨ ਪਵਾਓ, ਪਿਓ ਨੂੰ ਕਹੋ, "ਬਾਪੂ, ਉਹ ਤੇਰੀਆਂ ਅੱਡੀਆਂ ਘਸ ਗਈਆਂ ਤੁਰਦੇ ਦੀਆਂ, ਅੱਜ ਅਸੀਂ ਟਰੈਕਟਰਾਂ ਦੇ ਮਾਲਕ ਬਣ ਗਏ ਆਂ, ਅੱਜ ਰੱਬ ਨੇ ਸਾਨੂੰ ਸੋਹਣੀਆਂ ਕਾਰਾਂ ਦਿੱਤੀਆਂ, ਆ ਮੇਰੀ ਕਾਰ ਵਿੱਚ ਬਹਿ ਕੇ ਅੱਜ ਮੇਰੀ ਕਾਰ ਪਵਿੱਤਰ ਕਰ ਦੇ, ਤੇਰੇ ਨਾਲੋਂ ਵਧੀਆ ਮੇਰੇ ਵਾਸਤੇ ਸੰਤ ਦੂਜਾ ਹੈ ਹੀ ਕੋਈ ਨਹੀਂ।" ਕਰੋ ਹਾਂ ਦਲੇਰੀ ਕਹਿਣ ਦੀ, ਪਰ ਫਿਰ ਵੀ ਨਾ ਲਿਆ ਕੇ ਕਾਰ ਕਈ ਕਹਿਣਗੇ, "ਅਸੀਂ ਤਾਂ ਸਿੱਧਾ ਮਹਾਂਪੁਰਖਾਂ ਦੇ ਡੇਰੇ ਹੀ ਜਾਂਦੇ ਆਂ, ਉੱਥੇ ਹੀ ਜਾਂਦੇ ਬਾਬਾ ਜੀ ਦੇ ਚਰਨ ਪਾਉਣ।" ਬਾਬਾ ਫਿਰ ਗੱਡੀ 'ਚ ਬਹਿ ਕੇ ਹਿਸਾਬ ਜਿਹਾ ਲਾ ਲੈਂਦਾ ਵੀ ਜਿਹੜਾ ਇੰਨੀ ਗੱਡੀ ਲੈ ਆ ਦਾ ਮਤਲਬ ਸਾਮੀ ਥੋੜ੍ਹੀ ਜਿਹੀ। ਬੋਲੋ ਜੀ। ਕਈ ਬਾਬਿਆਂ ਨੂੰ ਕੰਪੈਨਾਂ ਤੇ ਚੜ੍ਹਾਈ ਫਿਰਦੇ ਆ ਵੀ ਬਾਬਾ ਜੀ ਕੰਪੈਨ ਤੇ ਚੜ੍ਹੋ ਜੀ, ਬਾਬਾ ਜੀ ਟਰੈਕਟਰ ਤੇ ਚੜ੍ਹੋ ਜੀ, ਬਾਬਾ ਜੀ ਸਾਡੀ ਮੋਟਰ ਤੇ ਚੜ੍ਹੋ ਜੀ।
ਮਰਦ ਬੇਈਮਾਨੀ ਦੀ ਕਮਾਈ ਕਰਕੇ ਘਰ ਲੈ ਕੇ ਆਉਂਦਾ ਸੀ ਤੇ ਔਰਤ ਨੂੰ ਲੱਗ ਗਿਆ ਪਤਾ। ਉਹਨੇ ਏਦਾਂ ਬਿਠਾ ਕੇ ਪਤੀ ਨੂੰ ਕਿਹਾ, "ਮੈਂ ਦੂਜੀਆਂ ਔਰਤਾਂ ਦੀ ਤਰ੍ਹਾਂ ਮਹਿੰਗੇ ਮਹਿੰਗੇ ਕੱਪੜੇ ਨਾ ਵੀ ਪਾਵਾਂਗੀ, ਮੇਰਾ ਗੁਜ਼ਾਰਾ ਹੋ ਜੂ। ਮੈਂ ਵੱਡੀ LED ਵਿੱਚ ਨਾ ਵੀ ਤਸਵੀਰ ਵੇਖਾਂਗੀ, ਮੇਰਾ ਗੁਜ਼ਾਰਾ ਹੋ ਜੂ। ਮੈਂ ਕਦੀ ਤੁਹਾਨੂੰ ਮਜਬੂਰ ਨਹੀਂ ਕਰਾਂਗੀ ਕਿ ਮੈਨੂੰ ਹਰ ਗਰਮੀਆਂ ਦੀ ਛੁੱਟੀ ਤੇ ਉੱਥੇ ਘੁਮਾਉਣ ਲੈ ਕੇ ਜਾਓ ਤੇ ਹਰ ਵੀਕਐਂਡ ਤੇ ਮੈਨੂੰ ਤੁਸੀਂ ਕਿਤੇ ਰੈਸਟੋਰੈਂਟ 'ਚ ਖਾਣਾ ਖਵਾਉਣ ਜਾਓ। ਮੈਂ ਘਰ ਦਾ ਦਾਲ ਫੁਲਕਾ ਖਾ ਲੂੰਗੀ, ਪਰ ਮੇਰੇ ਸਿਰ ਦਿਆ ਸਾਈਆਂ, ਬੇਈਮਾਨੀ ਦਾ ਪੈਸਾ ਸਾਡੇ ਘਰ ਲੈ ਕੇ ਨਾ ਆਈਂ। ਮੈਂ ਆਪਣੇ ਬੱਚਿਆਂ ਦੇ ਮੂੰਹ 'ਚ ਜ਼ਹਿਰ ਨਹੀਂ ਪਾਉਣਾ ਚਾਹੁੰਦੀ।" ਅਜੇ ਮਰਦ ਕਰਦਾ ਸੀ ਮਾੜੀ ਮੋਟ ਬੇਈਮਾਨੀ। ਉਹਨੇ ਇਦਾਂ ਜਦੋਂ ਪਤਨੀ ਕੋਲੋਂ ਸੁਣਿਆ, ਪਤਾ ਕੀ ਮਨ 'ਚ ਆਇਆ? ਸੱਚਿਆ ਪਾਤਸ਼ਾਹ, ਸ਼ੁਕਰ ਹੈ, ਮੈਂ ਥਿੜਕ ਗਿਆ ਸੀ, ਮੇਰੀ ਜੀਵਨ ਸਾਥਣ ਨੇ ਮੈਨੂੰ ਸਿੱਧੇ ਰਸਤੇ ਪਾ ਦਿੱਤਾ। ਜਿਸ ਬੱਚਿਆਂ ਲਈ, ਜਿਸ ਪਤਨੀ ਲਈ ਕਰਨਾ ਸੀ, ਜਦੋਂ ਉਹਨੇ ਸਿੱਧੇ ਰਸਤੇ ਪਾਤਾ, ਅੱਜ ਤੋਂ ਬੇਈਮਾਨੀ ਦਾ ਰਾਹ ਬੰਦ।
ਅਜੇ ਵੀ ਸਾਡਾ ਸਮਾਜ ਇੱਥੇ ਖਲੋਤਾ ਜੀ, ਵੀਰਵਾਰ ਆਹ ਨਹੀਂ ਕਰਨਾ, ਸ਼ੁੱਕਰਵਾਰ ਇਦਾਂ ਨਹੀਂ ਕਰਨਾ, ਸ਼ਨੀਵਾਰ ਇਦਾਂ ਨਹੀਂ ਕਰਨਾ, ਐਤਵਾਰ ਇਦਾਂ ਹੁੰਦਾ ਹੈ, ਫਲਾਣੇ ਦਿਨ ਗੱਡੀ ਨਹੀਂ ਲੈਣ ਜਾਣੀ, ਫਲਾਣੇ ਵਿਆਹ ਕਰਨਾ ਤੇ ਆਹ ਟਾਈਮ ਵੇਖਣਾ, ਮਹੂਰਤ ਕੱਢਣੇ। ਕਈ ਕੁੰਡਲੀਆਂ ਮਿਲਾਉਂਦੇ ਜੀ ਬੱਚਿਆਂ ਦੇ ਵਿਆਹ ਕਰਨ ਵੇਲੇ, ਤਲਾਕ ਫੇਰ 2 ਸਾਲਾਂ ਬਾਅਦ ਹੋ ਜਾਂਦਾ ਹੈ। ਆਪਣੇ ਦਾਦਿਆਂ ਪੜਦਾਦਿਆਂ ਕੁੰਡਲੀਆਂ ਨਹੀਂ ਮਿਲਾਈਆਂ, ਚੰਗੀ ਭਲੀ ਉਹਨਾਂ ਦੀ ਜ਼ਿੰਦਗੀ ਲੰਘ ਗਈ। ਅਸੀਂ ਕੁੰਡਲੀਆਂ ਦੇ ਚੱਕਰਾਂ ਦੇ ਵਿੱਚ ਵੀ ਫੇਰ ਉੱਥੇ ਖੇਡ ਖਰਾਬ ਕਰਕੇ ਬਹਿ ਗਏ। ਕੁੰਡਲੀਆਂ ਨਾ ਮਿਲਾਓ, ਸੁਭਾਅ ਮਿਲਾਓ।
ਕੁੰਡਲੀਆਂ ਨਾ ਮਿਲਾਓ, ਕੁੰਡਲੀਆਂ ਮਿਲਾਉਣ ਨਾਲ ਨਹੀਂ ਗੱਲ ਬਣਨੀ। ਇਹਦਾ ਬੱਚੇ ਬੱਚੀ ਨੂੰ ਅੱਜ ਐਡਵਾਂਸ ਜ਼ਮਾਨਾ ਹੈ, ਇਹਦਾ ਬਹਿ ਕੇ ਡਿਸਕਸ ਕਰਨ ਦਿਓ। ਜੇ ਕੋਈ ਅਰੇਂਜ ਮੈਰਿਜ ਵੀ ਕਰਨੀ ਨਾ ਪੁੱਤਰ ਧੀ ਦੀ, ਤਾਂ ਇਦਾਂ ਕਰੋ, ਬੇਟਾ ਤੁਸੀਂ ਬਹਿ ਕੇ ਪਹਿਲਾਂ ਆਪਸ ਵਿੱਚ ਵਿਚਾਰ ਕਰੋ, ਤੁਸੀਂ ਜ਼ਿੰਦਗੀ ਕੱਢਣੀ ਹੈ। ਖੁੱਲ੍ਹ ਕੇ ਇੱਕ ਦੂਜੇ ਨੂੰ ਸਵਾਲ ਜਵਾਬ ਕਰ ਲਓ। ਜੇ ਤੁਹਾਨੂੰ ਕਿਸੇ ਵਿਚਾਰ ਨਹੀਂ ਮਿਲਦੀ ਤੇ ਦੋ ਕਦਮ ਪਿੱਛੇ ਹਟਣਾ ਚੰਗਾ। ਬਾਅਦ ਵਿੱਚ ਤਲਾਕ ਹੋਣ ਨਾਲੋਂ ਬਹਿ ਕੇ ਡਿਸਕਸ ਕਰ ਲਓ। ਅੱਜ ਜੇ ਆਪਾਂ ਬਲਦਾਂ ਗੱਡਿਆਂ ਤੋਂ ਗੱਡੀਆਂ ਤੇ ਆ ਗਏ ਆ ਨਾ,
ਜੇ ਤੁਹਾਨੂੰ ਦੁਖੀ ਕੋਈ ਦੂਜਾ ਕਰ ਗਿਆ ਤਾਂ ਮਤਲਬ ਤੁਸੀਂ ਆਪਣੀ ਜ਼ਿੰਦਗੀ ਦਾ ਰਿਮੋਟ ਕੰਟਰੋਲ ਦੂਜੇ ਨੂੰ ਫੜਾਇਆ ਹੋਇਆ ਹੈ। ਉਹ ਜਦੋਂ ਮਰਜ਼ੀ ਚਾਹਵੇ ਤੁਹਾਨੂੰ ਹਸਾ ਸਕਦਾ ਹੈ, ਜਦੋਂ ਮਰਜ਼ੀ ਚਾਹੇ ਤੁਹਾਨੂੰ,
ਬੋਲੋ ਜੀ, ਰਵਾ ਸਕਦਾ ਹੈ। ਇਹਦਾ ਮਤਲਬ ਆਪਣੇ ਪੱਲੇ ਤੇ ਕੱਖ ਵੀ ਨਹੀਂ ਹੈਗਾ।
ਅਸੀਂ ਤੇ ਕਹਿੰਦੇ ਮੈਂ ਤੇ ਧਰਤੀ ਦਾ ਵਧੀਆ ਇਨਸਾਨ ਆ, ਮੈਨੂੰ ਤੇ ਕੋਈ ਹਸਾ ਜਾਂਦਾ, ਮੈਨੂੰ ਕੋਈ ਰਵਾ ਜਾਂਦਾ, ਮੈਨੂੰ ਕੋਈ ਚਾਰ ਗੱਲਾਂ ਕਹਿ ਦੇ ਮੈਂ ਖੁਸ਼ ਹੋ ਜਾਂਦਾ। ਚਾਰ ਗੱਲਾਂ, ਮਾਨ ਅਭਿਮਾਨ ਮੰਦੇ ਸੋ ਸੇਵਕ ਨਾਹੀ, ਪਾਤਸ਼ਾਹ ਕਹਿੰਦੇ ਨੇ। ਜਿਹੜਾ ਅਜੇ ਮਾਨ ਅਭਿਮਾਨ 'ਚ ਹੀ ਫਸਿਆ ਹੋਇਆ, ਪਾਤਸ਼ਾਹ ਕਹਿੰਦੇ ਸੇਵਕ ਥੋੜ੍ਹਾ ਹੈ। ਚਾਰ ਗੱਲਾਂ ਕਹਿਤੀਆਂ ਤੇ ਬੰਦਾ ਕਹਿੰਦਾ ਮੇਰੀ ਰਿਸਪੈਕਟ ਬੜੀ ਹੋਈ ਹੈ, ਚਾਰ ਗੱਲਾਂ ਉਹਨੇ ਨਹੀਂ ਕਹੀਆਂ, ਬੰਦਾ ਕਹਿੰਦਾ ਮੇਰੀ ਬੇਇੱਜ਼ਤੀ ਹੋ ਗਈ।
ਕਈ ਵਾਰੀ ਨਾ ਤੁਹਾਡੀ ਇਮਾਨਦਾਰੀ ਹੀ ਤੁਹਾਡਾ ਦੁਸ਼ਮਣ ਬਣ ਜਾਂਦੀ ਹੈ। ਤੁਹਾਨੂੰ ਦੁਸ਼ਮਣ ਬਣਾਉਣ ਦੀ ਲੋੜ ਨਹੀਂ ਪੈਂਦੀ ਜੀ। ਤੁਸੀਂ ਚੰਗੇ ਕਰਮ ਕਰਦੇ ਜਾਓ, ਤੁਹਾਡੇ ਚੰਗੇ ਕੰਮ ਹੀ ਤੁਹਾਡੇ, ਚੰਗੇ ਕੰਮਾਂ ਨੇ ਦੁਸ਼ਮਣ ਨਹੀਂ ਬਣਨਾ। ਜਿਨ੍ਹਾਂ ਨੂੰ ਚੰਗੇ ਕੰਮ ਹਜਮ ਨਹੀਂ ਹੁੰਦੇ, ਦੁਸ਼ਮਣ ਉਹਨਾਂ ਨੇ ਬਣਨਾ। ਤੁਸੀਂ ਤਾਂ ਕੁਝ ਵੀ ਨਹੀਂ ਕੀਤਾ, ਤੁਸੀਂ ਤੇ ਆਪਣੇ ਵੱਲੋਂ, ਪਰ ਇੱਕ ਚੇਤਾ ਰੱਖਿਓ, ਤੁਹਾਡੇ ਚੰਗੇ ਕੰਮਾਂ ਨੇ ਤੁਹਾਨੂੰ ਮਰਨ ਵੀ ਨਹੀਂ ਦੇਣਾ। ਤੁਸੀਂ ਚਲੇ ਜਾਣਾ ਵਾ, ਹੋ ਸਕਦਾ ਤੁਹਾਨੂੰ ਅਗਲੇ ਖਤਮ ਵੀ ਕਰ ਦੇਣ, ਪਰ ਤੁਹਾਡੇ ਚੰਗੇ ਕੰਮ ਰਹਿੰਦੀ ਦੁਨੀਆ ਤੱਕ ਤੁਹਾਨੂੰ ਜੁਗੋ ਜੁਗ ਅਟੱਲ ਬਣਾ ਜਾਣਗੇ। ਕਿਉਂ? ਕਿਉਂਕਿ ਚੰਗੇ ਕਰਮ ਦੁਨੀਆ ਤੋਂ ਹਮੇਸ਼ਾ ਹੀ ਕਦੀ ਨਹੀਂ ਜਾਂਦੇ। ਤਾਂ ਹੀ ਤਾਂ ਸਤਿਗੁਰ ਨੇ ਆਖਿਆ ਸੀ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਆਪਣੇ ਕੰਮਾਂ ਕਰਕੇ ਕੋਈ ਨੇੜੇ ਹੈ ਤੇ ਆਪਣੇ ਕੰਮਾਂ ਕਰਕੇ ਕੋਈ, ਯਾਦ ਲੋਕ ਚੰਗੇ ਨੂੰ ਵੀ ਕਰਦੇ ਤੇ ਯਾਦ ਲੋਕ, ਬਸ ਫਰਕ ਇਹ ਹੈ, ਮੈਂ ਇਹਨਾਂ ਦੋਵਾਂ ਚੋਂ ਆਪਣਾ ਨਾਮ ਕਿੰਨਾਂ ਚ ਲਿਖਾਉਣਾ ਹੈ, ਇਹ ਮੇਰੀ ਮਰਜ਼ੀ।
ਦਾਜ ਦਹੇਜ ਨਾਲ ਨਹੀਂ ਧੀਆਂ ਪੁੱਤ ਵਸਦੇ ਆਪਣੇ। ਕੁਝ ਸਿੱਖੇ, ਕੁਝ ਨੁਕਤੇ ਸਮਝਾਉਣੇ ਪੈਂਦੇ ਆ। ਮਾਂ ਜੇ ਇੰਨੀ ਗੱਲ ਸਮਝ, ਧੀ ਨੇ ਪਹਿਲਾ ਫੋਨ ਮਾਂ ਨੂੰ ਹੀ ਕਰਨਾ ਤੇ ਮਾਂ ਕਹਵੇ, ਪੁੱਤ, ਤੇਰੀ ਤੇ ਦਾਦੀ ਅੜਬੀ ਬੜੀ ਸੀ, ਕਿੰਨੇ ਕੌੜੇ ਕਸਾਲੇ ਸ਼ਬਦ ਬੋਲਦੀ ਸੀ, ਮੈਂ ਕਦੀ ਉਹਦਾ ਗੁੱਸਾ ਨਹੀਂ ਕੀਤਾ, ਤੈਨੂੰ ਤੇ ਤੇਰੀ ਸੱਸ ਨੇ ਕਿਹਾ ਹੀ ਕੁਝ ਨਹੀਂ। ਤੇ ਉਹਦੇ ਨਾਲ ਧੀ ਦੇ ਦਿਮਾਗ ਜਿਹੜਾ ਸੱਸ ਪ੍ਰਤੀ ਤੇਜ਼ਾਬ ਬਣਨਾ ਨਾ, ਉਹ ਨਾਲ ਹੀ ਅੰਮ੍ਰਿਤ ਬਣ ਜਾਣਾ। ਤੇ ਜੇ ਅੱਗੇ ਉਹ ਸੱਸ ਨੇ ਕਿਹਾ, ਤੇ ਮਾਂ ਨੇ ਕਹਿਤਾ ਵੀ ਕੋਈ ਗੱਲ ਨਹੀਂ, ਚੱਕ ਦੇ ਫੱਟਾ, ਕੋਈ ਗੱਲ ਨਹੀਂ, ਬਾਪੂ ਦੀ ਤੇਰੀ ਫਲਾਣੇ MLA ਨਾਲ, ਤੇ ਫੇਰ ਘਰ ਭੈਣੋ, ਉੱਚੀ ਬੋਲੋ ਜੀ। ਜ਼ਿੰਦਗੀ 'ਚ ਨਾ ਇੱਕ ਚੇਤਾ ਰੱਖਿਓ ਗੁਰੂ ਕੇ ਪਿਆਰਿਓ, ਜਿਹੜਾ ਤੁਹਾਡੀ ਮੁਸੀਬਤ ਵੇਲੇ ਮਦਦ ਕਰਦਾ, ਉਹਨੂੰ ਜ਼ਿੰਦਗੀ 'ਚ ਕਦੀ ਭੁੱਲਿਓ ਨਾ। ਭਾਵੇਂ ਤੁਹਾਡੇ, ਮੰਨ ਲਓ ਜਦੋਂ ਤੁਹਾਡੇ ਕੋਲ ਸਾਈਕਲ ਨਹੀਂ ਸੀ ਹੈਗਾ ਨਾ, ਜਿਹਨੇ ਤੁਹਾਨੂੰ ਪਹਿਲੀ ਵਾਰ ਜੇ ਤੁਹਾਡੀ ਕਿਤੇ ਹੈਲਪ ਕੀਤੀ। ਮੈਂ ਵਿਦੇਸ਼ਾਂ ਜਾਂਦਾ, ਮੈਂ ਉੱਥੇ ਇੱਕ ਬੇਨਤੀ ਕਰਦਾ ਨਾ ਵੀ ਜਦੋਂ ਤੁਸੀਂ ਪਹਿਲੇ ਦਿਨ ਕਿਤੇ ਵਿਦੇਸ਼ ਗਏ, ਤੁਹਾਡੇ ਪੈਰ ਨਹੀਂ ਸੀ ਲੱਗੇ, ਜਿਹਨੇ ਪਹਿਲੇ ਦਿਨ ਤੁਹਾਨੂੰ ਏਅਰਪੋਰਟ ਤੋਂ ਚੁੱਕ ਕੇ ਕਿਤੇ ਘਰ ਵੀ ਛੱਡਿਆ ਨਾ, ਉਹਦਾ ਵੀ ਅਹਿਸਾਨ ਨਾ ਭੁੱਲਿਓ ਕਿ ਭਾਈ ਇਸ ਬੰਦੇ ਨੇ ਮੇਰੀ ਇੱਕ ਵਾਰ ਕਿਤੇ ਮਦਦ ਕੀਤੀ।
ਕਿਸੇ ਦੀ ਗੱਲ ਮਾੜੀ ਚੰਗੀ ਕਰੋ ਨਾ।
ਜੇ ਕਿਸੇ ਦਾ ਧੀ ਪੁੱਤ ਗਲਤ ਰਸਤੇ ਪੈ ਗਿਆ ਨਾ, ਐਵੇਂ ਮੂੰਹ ਚੜ ਚੜ ਕੇ ਦੂਜਿਆਂ ਨਾਲ ਗੱਲਾਂ ਨਾ ਕਰਦੇ ਫਿਰੋ, ਕੱਲ੍ਹ ਨੂੰ ਪਤਾ ਨਹੀਂ ਆਪਣੇ ਨਾਲ ਕੀ ਹੋਣਾ ਹੈ। ਕਿਸੇ ਦੀ ਬੇੜੀ ਡੁੱਬ ਰਹੀ ਹੈ ਨਾ, ਖੁਸ਼ੀ ਨਾ ਮਨਾਓ, ਕੀ ਪਤਾ ਕੱਲ੍ਹ ਨੂੰ ਸਾਡੇ ਨਾਲ ਕੀ। ਅਜੋ ਸੋ ਨਾਉ ਸਮੁੰਦਰ ਮੈਂ ਕਿਆ ਜਾਣਾ ਕਿਆ ਹੋਏ, ਕੀ ਪਤਾ ਕੱਲ੍ਹ ਨੂੰ ਕਿਸੇ ਨਾਲ ਕੀ ਵਾਪਰ ਜਾਏ। ਕੋਈ ਬਾਪ ਚਾਹੁੰਦਾ ਹੈ, ਕੋਈ ਬਾਪ ਚਾਹੁੰਦਾ ਮੇਰਾ ਧੀ ਪੁੱਤ ਗਲਤ ਰਸਤੇ ਪਵੇ? ਕੀ ਪਤਾ ਕੱਲ੍ਹ ਨੂੰ ਕਿਸੇ ਨਾਲ ਕੀ ਹੋਣਾ ਹੈ। ਪਰ ਸਾਡਾ ਸਮਾਜ ਗੱਲ ਨੂੰ ਹਵਾ ਦਿੰਦਾ ਹੈ। ਅਸੀਂ ਗਾਂਹ ਤੋਂ ਗਾਂਹ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ।
ਦੇ ਪੁੱਤਰਾਂ ਧੀਆਂ ਦੇ ਆਨੰਦ ਕਾਰਜ ਹੁੰਦੇ ਆ ਨਾ, ਕਈਆਂ ਨੂੰ ਇਸ ਗੱਲ ਦੀ ਸਮੱਸਿਆ ਹੁੰਦੀ ਵੀ ਇਹ ਵਿਆਹ ਕਰਨ ਤੇ ਇੱਕ ਵਾਰੀ ਸਾਡੇ ਕੋਲ ਆਉਣ, ਪੈਸੇ ਪੂਸੇ ਮੰਗਣ। ਜਦੋਂ ਅਸੀਂ ਵਿਆਹ 'ਚ ਜਿੱਦਾਂ ਮੁੱਛ ਨੂੰ ਇੱਦਾਂ ਕੁੰਡੀ ਕਰਕੇ ਵਿੱਚ ਘੁੰਮੀਏ ਨਾ, ਤੇ ਦੱਸੀਏ ਵੀ ਇਹ ਵਿਆਹ ਆਪ ਸੁੱਖ ਨਾਲ ਆਪਣੇ ਕੋਲ ਪੈਸੇ ਲਏ ਨਾ। ਇਹ ਆ ਜਿਹੜੇ ਆਹ ਚਮਚਮ ਨਹੀਂ ਲਾਈ ਇਹਨਾਂ ਨੇ, ਆਹ ਪਨੀਰ ਵਾਲੇ ਪਕੌੜੇ ਤੇ ਆਹ ਕੱਢੀਆਂ, ਸੁੱਖ ਨਾਲ ਆਪਣੀ ਕਿਰਪਾ। ਉਹ ਫਿਰ ਬੱਚੇ ਅੱਗਿਓਂ ਜਵਾਨ ਹੋ ਜਾਂਦੇ, ਉਹ ਕਹਿੰਦੇ, "ਨਹੀਂ ਮੰਮੀ, ਆਪਾਂ ਆਪਣੇ ਹਿਸਾਬ ਨਾਲ ਕਰਨਾ, ਆਪਾਂ ਲੋੜ ਨਹੀਂ ਆਪਾਂ ਨੂੰ ਕਿਸੇ ਕੋਲ ਲੈਣ ਦੀ।" ਹੁਣ ਉਹਨਾਂ ਕੋਲ ਪੁੱਛਿਆ ਨਹੀਂ, ਨਾ ਉਹਨਾਂ ਕੋਲ ਲਿਆ ਵਾ। ਹੁਣ ਉਹਨਾਂ ਦੇ ਮੂੰਹ ਸ਼ਿਮਲਾ ਮਿਰਚ ਵਰਗੇ ਹੋਏ ਪਏ ਆ। ਸਾਰੇ ਵਿਆਹ 'ਚ ਲੂਸੇ ਤੁਰੇ ਫਿਰਦੇ ਆ ਵੀ ਹਾਏ ਇਹ ਕੀ ਹੋ ਗਿਆ, ਹਾਏ ਇਹ ਕਿੱਦਾਂ ਵਿਆਹ ਕਰ ਲਿਆ ਇਹਨਾਂ ਨੇ, ਕਿੱਦਾਂ ਨੁਕਸ ਕੱਢੀਏ ਹੁਣ। ਕੁੰਤਰਬਾਜ਼ੀਆਂ, ਉੱਦਾਂ ਯਾਤਰਾਵਾਂ ਕਰਨੀਆਂ, ਕੋਈ ਹਜੂਰ ਸਾਹਿਬ ਨੂੰ ਟਰੱਕ ਲੈ ਕੇ ਤੁਰਿਆ ਫਿਰਦਾ, ਕੋਈ ਉੱਥੇ ਤੁਰਿਆ ਫਿਰਦਾ। ਯਾਤਰਾ ਕਰੋ ਅੰਦਰ ਦੀ, ਆਪਣੇ ਅੰਦਰ ਨੂੰ ਸਵਾਰੋ। ਜੇ ਕਿ ਉਹਦਾ ਕੋਈ ਪੁੱਤ ਧੀ ਤਰੱਕੀ ਕਰਦਾ ਤੇ ਅੰਦਰੋਂ ਖੁਸ਼ ਹੋ।
ਪੈਸਾ ਕਮਾਉਣ ਦਾ ਤਰੀਕਾ ਵੀ ਦੱਸਿਆ ਸਿੱਖਾਂ ਨੂੰ ਵੀ ਤੁਸੀਂ ਬਿਜ਼ਨਸ ਕਰੋ, ਵਪਾਰ ਕਰੋ, ਪਰ ਨਾਲ ਇੱਕ ਗੱਲ ਕਹਿ ਤੀ ਵੀ ਜੇ ਤੁਸੀਂ ਇਹ ਕਹੋ ਵੀ ਸੁੱਖ ਹੀ ਪੈਸੇ 'ਚ ਆ, ਇਹ ਕੰਧ ਤੇ ਲਿਖਿਆ ਪੜ੍ਹ ਲਓ ਵੀ ਇਹ ਕੋਰਾ ਝੂਠ ਹੈ। ਪੈਸਾ ਤੁਹਾਨੂੰ ਸਹੂਲਤਾਂ ਦੇ ਸਕਦਾ ਹੈ, ਪਰ ਜੇ ਤੁਸੀਂ ਕਹੋ ਵੀ ਪੈਸੇ ਵਿੱਚ ਹੀ ਸੁੱਖ ਵਾ, ਇਹ ਗੱਲ ਗਲਤ ਹੈ। ਸੁਖ ਨਾਹੀ ਬਹੁਤਾ ਧਨ ਖਟੈ, ਸੁਖ ਨਾਹੀ ਪੇਖੈ ਨਿਰਤ ਨਾਟੈ, ਸੁਖ ਨਾਹੀ ਬਹੁ ਦੇਸ਼ ਕਮਾਏ ਸਰਬ ਸੁਖਾ, ਹਰ ਹਰ ਗੁਣ ਗਾਏ। ਆਤਮਿਕ ਸਕੂਨ ਮਿਲਣਾ ਵਾਹਿਗੁਰੂ ਪਰਮੇਸ਼ਰ ਦੇ ਗੁਣ ਗਾਇਨ ਕੀਤਿਆਂ, ਚੰਗੇ ਕੰਮ ਕੀਤਿਆਂ, ਸਮਾਜ ਵਿੱਚ ਕਿਸੇ ਦਾ ਭਲਾ ਕੀਤਿਆਂ, ਕਿਸੇ ਦਾ ਦੁੱਖ ਆਪਣਾ ਦੁੱਖ ਸਮਝਣਾ।
ਦੋਸਤ ਸੀ, ਮੈਂ ਕਹਿ ਕੇ ਖਿਮਾ ਮੰਗਾਂ, ਕਿਉਂਕਿ ਇਹੋ ਜਿਹੇ ਸਮੇਂ ਰੋਜ਼-ਰੋਜ਼ ਨਹੀਂ ਆਉਂਦੇ। ਉਹਦਾ ਆਨੰਦ ਕਾਰਜ ਹੋਇਆ ਤੇ ਕਿਸੇ ਰਿਸ਼ਤੇਦਾਰ ਨੇ ਕਹਿਤਾ, "ਕਾਕਾ, ਤੁਹਾਡਾ ਵਿਆਹ ਹੋਣ ਲੱਗਾ, ਲੜਿਓ ਨਾ।" ਉਹ ਆਂਹਦਾ, "ਜੀ, ਇਹ ਕੋਈ ਗਰੰਟੀ ਨਹੀਂ ਕਿ ਅਸੀਂ ਲੜੀਏ ਨਾ, ਪਰ ਇੱਕ ਗਰੰਟੀ ਹੈਗੀ ਆ, ਸਾਡੀ ਲੜਾਈ 'ਚ ਕੋਈ ਰਿਸ਼ਤੇਦਾਰ ਤੇ ਪਿੰਡ ਦੀ ਪੰਚਾਇਤ ਨਹੀਂ ਆਊਗੀ।" ਕਹਿੰਦਾ, "ਜੀ, 30 ਸਾਲ ਹੋ ਗਏ ਆਨੰਦ ਕਾਰਜ ਹੋਏ ਨੂੰ ਤੇ ਕਿਸੇ ਰਿਸ਼ਤੇਦਾਰ ਨੂੰ ਨਹੀਂ ਪਤਾ ਅਸੀਂ ਲੜੇ ਆਂ। ਲੜਾਈ ਹੋਏਗੀ ਜਿੱਥੇ ਪਿਆਰ ਹੋਏਗਾ। ਜਿਹੜਾ ਫੜ ਮਾਰਦਾ ਨਾ, ਅਸੀਂ ਪਤੀ ਪਤਨੀ ਲੜੇ ਨਹੀਂ ਆ, ਤੇ ਸਮਝ ਲਓ ਉਹਨਾਂ ਦਾ ਕਦੀ ਪਿਆਰ ਹੀ ਨਹੀਂ ਹੈਗਾ। ਇਹ ਚੇਤਾ ਰੱਖਿਓ, ਜਿੱਥੇ ਪਿਆਰ ਹੋਏਗਾ ਉੱਥੇ ਮਾੜੀ ਮੋਟ।" ਉੱਚੀ ਬੋਲੋ ਜੀ। ਹੁਣ ਭੈਣਾਂ ਹੱਸਦੀਆਂ, ਪਤਾ ਸਾਰਿਆਂ ਨੂੰ ਹੁੰਦਾ ਵਾ। ਕਈ ਵਾਰੀ ਬੰਦਾ ਨਾ ਫੜ ਮਾਰ ਪੈਂਦਾ ਚੌਂ ਬੰਦੇ, "ਅਸੀਂ ਨਹੀਂ ਕਦੀ ਲੜੇ।" ਉਹ ਆਂਹਦੀ ਆ, "ਰਾਤ ਕੱਪੜਿਆਂ ਦੇ ਪ੍ਰੈਸ ਤੋਂ ਲੜ ਪਏ ਵੀ ਤਵੀਜ਼ ਪੁੱਠੀ ਪਾ ਤੀ ਤੂੰ।" ਉਹ ਹੱਸ ਪੈਂਦੀ ਆ। ਉਹ ਆਂਹਦੀ ਆ, "ਕੱਲ੍ਹ ਲੜ ਪਿਆ, ਆਂਹਦਾ ਤੂੰ ਨਮਕ ਵੱਧ ਪਾ ਤਾ ਸਬਜ਼ੀ 'ਚ।" ਇਸ ਕਰਕੇ ਇਹ ਫੜ ਨਹੀਂ ਮਾਰਨੀ, ਕਹਿਣਾ ਅਸੀਂ ਲੜਦੇ ਆਂ, ਸਾਡੇ 'ਚ ਪਿਆਰ ਵੀ ਬਹੁਤ ਹੈਗਾ। ਤੇ ਇਸ ਕਰਕੇ।